ਉਹ ਯਾਰ ਮਿਹਨਤ ਦੀ ਕਮਾਈ ਹੁੰਦੀ ਆ, ਵਧੀਆ ਲੱਭ ਜਵੇ, ਵਧੀਆ ਗੱਲ ਆ ਯਾਰ।
ਉੱਚੀ ਬੋਲ। ਹਾਂ, ਸਪਰੇਅ ਮਾਰਨ ਲੱਗੇ ਪਜਾਮੇ ਤੇ, ਮਾਰਦੇ। ਇੱਕ ਬਾਲ ਤੇ ਪੰਜ ਸਕੋਰ ਚਾਹੀਦਾ, ਦੇਖੋ ਕੀ ਚੱਲ ਚਾਰ ਚਾਹੀਦਾ, ਆਪਣੇ ਤੋਂ ਕਿਹੜਾ ਬਣਨੇ ਆ। ਆ ਮਿੱਤਰੋ ਬੈਟ ਬਾਲ ਖੇਲਦੇ ਆ, ਆਹ ਮੁੰਡਾ ਬਾਲ ਕਰਾਉਂਦਾ। ਇੱਕ ਬਾਲ ਤੇ ਪੰਜ ਸਕੋਰ ਚਾਹੀਦਾ, ਦੇਖੋ ਕੀ ਚੱਲ ਚਾਰ ਚਾਹੀਦਾ, ਆਪਣੇ ਤੋਂ ਕਿਹੜਾ ਬਣਨੇ ਆ। ਇਧਰ ਆਡੀਅੰਸ ਬੱਬੂ ਬਬਲੂਸ ਚੱਲ ਦੇਖੋ, ਕਹਿੰਦੇ ਕੀ ਬਣਦਾ। ਇਹ ਆ ਗਈ ਬਾਲ। ਆ ਉਹ ਹਾਰ ਗਿਆ ਗਿਆਨੀ। ਇਹਨੇ ਖੇਡਣਾ, ਇਹਨੇ ਕਹਿੰਦਾ ਮੈਂ ਸੋਲਾਂ ਤਰੀਕ ਪਹਿਲਾਂ ਵੀ ਪੈਰ ਤੇ ਲੱਗੀ ਸੀ।
ਉਹ ਪੈਰ ਤੇ ਲੱਗ ਗਈ ਯਾਰ।
ਸੋਲਾਂ ਤਰੀਕ ਨੂੰ ਕਹਿੰਦਾ ਮੈਂ ਖੇਡਣਾ ਗਰਾਊਂਡ ਦੇ ਟੂਰਨਾਮੈਂਟ ਲੈ, ਇਹਨਾਂ ਨੇ ਖੇਡਣਾ।
ਸੋਲਾਂ ਤਰੀਕ ਨੂੰ ਖੇਲਣਾ।
ਸਾਰੀਆਂ ਬਾਲਾਂ ਦਾ ਪੈਰਾਂ ਤੇ ਵਜਾਈ ਜਾਂਦਾ ਇਹ, ਖੇਡਣਾ ਇਹਨੇ।
ਸੋਲਾਂ ਨੂੰ ਦੇਖਿਓ ਤੁਸੀਂ ਯਾਰ।
ਸੋਲਾਂ ਨੂੰ ਵੀ ਦਿਖਾ ਦੇਵਾਂਗੇ ਸਾਨੂੰ ਲੱਸੀ ਕਰਦਾ ਇਹ। ਮਿੱਤਰੋ ਸਵਾਗਤ ਹੈ ਤੁਹਾਡੇ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਤੁਸੀਂ ਸਵੇਰੇ ਦੇਖਿਆ ਸੀ ਖੇਡਦੇ ਪਏ ਸੀ। ਬਾਕੀ ਹੁਣ ਇੱਧਰ ਮੈਂ ਹਨਾ ਡਿੱਗਿਆ ਸੀਗਾ ਤੇ ਆਹ ਦੇਖੋ ਪਜਾਮੇ ਦਾ ਰੰਗ ਜਿਹਾ ਉੜਿਆ। ਆ ਜਾ ਭਾਜੀ, ਮਾਰਦੇ ਸਪਰੇ, ਸਪਰੇ ਮਾਰਨ ਲੱਗੇ ਪਜਾਮੇ ਤੇ, ਮਾਰਦੇ। ਵਾਹ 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 ਵਾਹ। ਹੁਣ ਹੁਣ ਇਹਨੂੰ ਸੁੱਕ ਲੈਣਾ ਬਸ, ਇਹੀ ਆ।
ਹੋਰ ਕਿੱਥੇ ਆ?
ਉੱਥੋਂ ਰੰਗ ਜਿਹਾ ਉੜ ਗਿਆ ਸੀ ਜਿੱਦਣ ਸਾਡਾ ਐਕਸੀਡੈਂਟ ਹੋਇਆ ਨਾ ਉਦਣ। ਆਹ ਇੱਥੇ ਕੀ ਕਰਦਾ ਰਹਿੰਦਾ ਇਹ। ਖੁਸ਼ ਕੀ ਆ, ਲੈ ਮੈਂ ਸਤਿੰਦਰ ਲਿਖਾਂ ਇੱਥੇ।
ਲੈ ਪਤਾ ਹੀ ਆ ਸਾਰਿਆਂ ਨੂੰ। ਉਹ ਦੇਖ
ਹੂੰ ਹੈਗਾ ਇਹਦੇ ਫਰਕ ਮਿੱਤਰੋ ਥੋੜਾ ਜਿਹਾ ਦਿਖਾ
ਆ ਮਿੱਤਰੋ, ਹੌਰਨ ਦੇਖੋ ਬਾਈ ਦੇ।
ਬਸ। ਉਹ ਨਹੀਂ ਨਹੀਂ ਜ਼ਿਆਦਾ ਭਰਾਵਾ,
ਚਾਬੀ ਛੱਡ।
ਨਹੀਂ ਨਹੀਂ ਚਾਬੀ ਕੱਢਣੀ ਪੈਣੀ ਆ। ਮੇਰਾ ਕੰਨ ਖਾ ਗਿਆ ਇਹ ਜਿਆਦਾ ਮੈਂ ਇੱਥੇ ਬੈਠਾ। ਹਾਂ ਦੀ ਬਾਜ ਹੀ ਖਰਾਬ ਹੋ ਗਈ, ਸੈੱਟ ਕਰਾਈ ਹੁਣ। ਇੱਕ ਵਾਰੀ ਮੈਂ ਵਜਾ ਕੇ ਦੇਖਦਾ। ਚਾਬੀ ਪੁੱਠੀ ਪਈ ਜਾਂਦਾ ਉਹ ਵੀ ਸਾਲਾ ਯਾਰ। ਹੋਰ ਤਿੱਖੇ ਹੋ ਜੂਗੇ ਭਾਜੀ, ਕਰਕੇ ਦੇਖੀ ਮਾੜੀ ਜਿਹੀ।
ਹੋਰ ਨਹੀਂ
ਕਰਨੇ ਆ ਆਪਣਾ ਲੈ ਬਲੌਗ 'ਚ ਕਹਿਤਾ ਹੁਣ ਮੈਂ, ਹੁਣ ਤਾਂ ਕਰਨੇ ਪੈਣੇ ਆ।
ਭਾਜੀ, ਹੁਣ ਹੌਰਨ ਲਾ ਕੇ ਵਜਾਈ ਆ।
ਭਾਜੀ ਨਾਲ ਮਿੱਤਰੋ ਚੱਲੇ ਆ ਮੰਡੀ ਨੂੰ ਤੇ ਘਰੇ ਆਏ ਸੀ, ਹੁਣੇ ਫੇਰ ਚੱਲੇ ਆ। ਇੱਧਰ ਸਾਰੀ ਦਿਹਾੜੀ ਲੰਘ ਜਾਂਦੀ ਕੰਮ ਕਰਦੇ ਨੂੰ। ਇੱਥੇ ਆਉਂਦਾ ਭਾਜੀ, ਚੈੱਕ ਕਰੋ ਆਹ Virka ਲਿਖਿਆ Tractor ਦੇ ਮੂਹਰੇ, ਕਿਉਂਕਿ ਸਾਡਾ ਪਿੰਡ Virka ਆ। ਹਾਂਜੀ, ਇਸ ਕਰਕੇ ਚੈੱਕ ਕਰੋ ਫਗਵਾੜਾ ਉੱਪਰੋਂ, ਆਹ ਕੀੜੇ ਮਕੌੜੇ ਲੱਗਦੇ ਸਾਰੇ। ਬੱਸ ਅੱਡਾ ਦਿਖਾਉਣਾ ਸਾਨੂੰ, ਬੱਸ ਅੱਡਾ ਆ ਗਿਆ ਮੂਹਰੇ ਦੇਖਿਓ। ਹੁਣ ਤਾਂ ਹੀ ਲੋਕਾਂ ਕੋਲ ਆਪਣੇ ਆਪਣੇ ਸਾਧਨ ਬਹੁਤ ਹੋ ਗਏ, ਪਹਿਲਾਂ ਬਹੁਤ ਰਸ਼ ਹੁੰਦਾ ਸੀ ਇੱਥੇ, ਤਾਂ ਹਜੇ ਵੀ ਹੁੰਦਾ ਆ। ਤੁਹਾਨੂੰ ਦਿਖਾਉਣਾ ਮੈਂ। ਆ ਆਈ ਫਗਵਾੜੇ ਦਾ ਬੱਸ ਅੱਡਾ, ਚੈੱਕ ਕਰੋ। ਲੋਕੀ ਦੇਖੋ ਇੱਥੇ ਕੰਨੇ ਫਿਰਦੇ ਆ। ਆਹ ਥੱਲੇ ਹੀ ਆ ਜ਼ਿਆਦਾ, ਹੁਣ ਇੱਧਰ ਨੂੰ ਹੋ ਗਏ ਡਿੱਗ ਤਾਂ ਸਕਦੇ ਆ।
ਚੈੱਕ ਕਰੋ, ਇੱਧਰ ਵੀ ਬਾਜ਼ਾਰ ਆ, ਇੱਧਰਲੀ ਸਾਈਡ ਜਿੱਥੇ ਘੁੰਮਦੇ ਹੁੰਦੇ ਰਾਤ ਨੂੰ, ਇੱਧਰਲੀ ਸਾਈਡ ਆ। ਬਾਕੀ ਮੰਡੀ ਹੈਗੀ ਥੋੜੀ ਜਿਹੀ ਗਾਂਹ ਜਾ ਕੇ, ਇੱਧਰੋਂ ਸਿੱਧਾ ਜਾ ਕੇ ਐਨੂੰ ਮੁੜਨਾ, ਇੱਧਰ ਮੰਡੀ ਵਾਲਾ ਰੋਡ ਆ ਜਾਣਾ। ਤੇ ਪੱਠੇ ਵੱਢ ਹੁੰਦੇ ਇੱਦਾਂ ਇੱਦਾਂ ਪੱਠੇ ਵੱਢ ਹੁੰਦੇ ਆ। ਚੈੱਕ ਕਰੋ, ਪੱਠੇ ਵਾਲੀ ਮਸ਼ੀਨ ਆ ਇਹ। ਇਹਦੇ ਵਿੱਚ ਜਿੱਦਾਂ ਪਾਓ, ਇਹਦਾ ਵੱਢ ਹੋ ਜਾਂਦੇ ਆ। ਆਟੋਮੈਟਿਕ ਆ ਇਹ, ਆਟੋਮੈਟਿਕ ਆ। ਫਿਰ ਭਰ ਜਾਂਦਾ ਥੱਲੇ, ਚੱਕ ਕੇ ਪਸ਼ੂਆਂ ਨੂੰ ਪਾ ਦਿਓ ਤੂੜੀ ਵਿੱਚ ਰਲਾ ਕੇ, ਥੱਲੇ ਪੱਠੇ ਨਾ ਖਿਲਾ ਦਿਓ। ਮਿੱਤਰੋ, ਗਏ ਸੀ ਆਪਾਂ ਹਲਵਾਈ ਦਾ ਪੁੱਛਣ, ਹਲਵਾਈ ਆਪਾਂ ਕਰ ਲਿਆ ਆ। ਪਰਸੋਂ ਨੂੰ ਪ੍ਰੋਗਰਾਮ ਹੈ, ਹਲਵਾਈ ਆਪਾਂ ਅੱਜ ਕੀਤਾ ਆ।
ਉਹ ਵਿਆਹ ਵਿਊਹ ਨੂੰ ਬਣਾਇਆ ਨਿਆਣੇ ਆ ਉਹਨਾਂ ਦੇ।
ਦੇਖੋ, ਇੰਨਾ ਚੱਕਰਾਂ 'ਚ ਵਿਆਹ ਕਿਸੇ ਦੇ ਹੋਵੇ ਹਨਾ, ਪਹਿਲਾਂ ਹੀ ਸੈਟਲਮੈਂਟ ਕਰਕੇ ਰੱਖੇ ਸਾਰਿਆਂ ਨਾਲ, ਵਿਆਹ ਹਲਵਾਈ ਕਰਨਾ ਇੱਦਾਂ ਚੱਕਰ ਬਹੁਤ ਪੈਂਦੇ ਆ।
ਉਹ ਭਰਾਵਾ ਮੈਨੂੰ ਉਹਦਾ ਬੁਲਾਓ, ਮੈਨੂੰ ਸਾਲੀ ਸੰਗ ਜੀ ਲੱਗੀ ਯਾਰ। ਕਹਿੰਦਾ ਮੈਨੂੰ ਨਿਆਣੇ ਨੂੰ ਪਤਾ ਨਹੀਂ ਲੱਗਾ। ਭੈਣ
ਬਾਕੀ ਹੁਣ ਆਪਾਂ ਚੱਲੇ ਆ ਸ਼ਹਿਰ ਨੂੰ ਤੇ ਦੋ ਚਾਰ ਸਮਾਨ ਲਿਆਉਣੇ ਆ, ਬਾਕੀ ਪੈਸੇ ਪੂਸੇ ਕਢਾਉਣੇ ਆ ਮਾੜੇ ਜਿਹੇ।
ਉਹ ਭਰਾਵਾ ਦੂਜੀ ਵੀ ਕਹਿੰਦੀ ਕਹਿੰਦੀ ਪੰਜਾਹ ਪੱਖਾ ਸੰਗੀ ਜਾਂਦਾ।
ਚੱਲ ਆਪਾਂ ਇੱਦਾਂ ਦੱਸੀਦਾ ਨਹੀਂ ਉਹਦਾ ਬਲੌਗ 'ਚ ਅੱਜ ਦਿਖਾਉਣਾ, ਕਿਉਂਕਿ ਕੱਲ੍ਹ ਨੂੰ ਪਾਉਣਾ ਬਲੌਗ।
ਮੰਮੀ ਕਹਿੰਦੀ ਆਹੋ ਵੀ ਸੰਗ ਜਾਂਦਾ ਆ।
ਨਹੀਂ ਤਾਂ ਅੱਜ ਅੱਜ ਸਨੈਪ ਸਨੂਪ ਪਾਈ ਹੁੰਦੀ, ਚਪੇੜਾਂ ਪੈ ਜਾਣੀਆਂ ਸੀ ਰਾਹ 'ਚ।
ਇੰਨੇ ਸੰਗ ਨਹੀਂ ਲੱਗੀ ਯਾਰ।
ਬਾਕੀ ਹੁਣ ਚੱਲਦੇ ਆ ਸ਼ਹਿਰ ਨੂੰ, ਨਾਲੇ ਦੋ ਚਾਰ ਇੱਕ ਦਵਾਈ ਲਿਆਉਣੀ ਆ ਮਾਤਾ ਦੀ। ਤੇ ਆਏ ਸੀਗੇ ਮਿੱਤਰੋ, ਤੇ ਆਪਾਂ ਕੋਟਲੀ ਆਏ ਸੀਗੇ ਭਾਈ ਹੁਣਾਂ ਕੋਲ। ਮਿੱਤਰੋ, ਸਾਨੂੰ ਦੱਸਦੇ ਆ ਮਾੜਾ ਜਿਹਾ, ਪਿੰਡ ਵਾਲੇ ਰਾਹ ਤੇ ਜਾ ਕੇ ਦੱਸਦੇ, ਚੋਰਾਂ ਨੇ ਦਿਮਾਗ ਦਾ ਬਹੁਤ ਲਾਇਆ, ਪਰ ਫੇਰ ਵੀ ਫੜ ਫੜ ਹੋ ਜਾਂਦਾ ਵਧੀਆ। ਚਾਂਬਾ ਲਿੱਥੇ ਇੱਕ ਵਾਰੀ ਚੰਗੀ ਤਰ੍ਹਾਂ ਪਤਾ ਲੱਗਿਆ। ਮਿੱਤਰੋ, ਫੋਟੋ ਮੈਂ ਲਾ ਦੂੰਗਾ ਤੇ ਸ਼ਾਇਦ ਤੁਸੀਂ ਦੇਖ ਲਈ ਹੋਣੀ ਆ ਫੋਟੋ ਜਿਹੜੀ ਮੈਂ ਲਾਈ ਸੀਗੀ ਟਰੈਕਟਰ ਦੀ। ਤੇ ਬਾਕੀ ਹਨਾ, ਉਹ ਤਿੰਨ ਕੁ ਵਜੇ ਚੋਰੀ ਹੋਇਆ ਸਵੇਰੇ, ਜਿੱਦਾਂ ਧਾਰਾਂ ਚੋਣ ਦੇ ਟਾਈਮ ਨੂੰ ਚੋਰੀ ਹੋ ਗਿਆ। ਟਰਾਲੀ ਸੀਗੀ ਪਿੱਛੇ ਹਨਾ ਭਾਜੀ ਝੋਨੇ ਵਾਲੀ, ਝੋਨੇ ਨਾਲ ਭਰੀ ਉਹ ਟਰਾਲੀ ਸੀ।
ਹਾਂ।
ਟਰਾਲੀ ਨਹੀਂ ਲੈ ਕੇ ਗਿਆ, ਇਕੱਲਾ ਟਰੈਕਟਰ ਲਾ ਕੇ ਲੈ ਗਿਆ। ਟਰਾਲੀ ਉੱਥੇ ਸਟੈਂਡ ਤੇ ਲਾ ਕੇ ਚਲੇ ਗਿਆ। ਇੱਧਰ ਗਏ ਆ ਆਪਣੇ ਬੰਗਿਆਂ ਸਾਈਡ ਹਨਾ, ਬੰਗਿਆਂ ਸਾਈਡ ਗਏ ਆ।
ਹੂੰ।
ਜੇ ਕੋਈ ਇੱਥੋਂ ਆਪਣਾ ਬਲੌਗ ਦੇਖਦਾ ਆ ਤਾਂ ਜ਼ਰੂਰ ਧਿਆਨ ਰੱਖਿਓ, ਜਿਹੜਾ ਉੱਤੇ ਨੰਬਰ ਦਿੱਤਾ ਆ ਉੱਤੇ ਫੋਨ ਕਰਕੇ ਜਾਣਕਾਰੀ ਦੇ ਦਿਓ ਉਹਨਾਂ ਨੂੰ, ਜੇ ਕੋਈ ਦੇਖਦਾ ਤਾਂ। ਉੱਦਾਂ ਨਾ ਕਰੀ ਜਾਓ ਮਿੱਤਰੋ। ਬਾਕੀ ਚੋਰ ਬਹੁਤ ਦਿਮਾਗੀ ਉਹ ਆ, ਜਿੱਥੇ ਜਿੱਥੇ ਕੈਮਰੇ ਲੱਗੇ ਉੱਧਰ ਤੇ ਨਹੀਂ ਜਾਂਦੇ, ਜਿੱਥੇ ਨਹੀਂ ਲੱਗੇ ਉੱਧਰ ਉੱਧਰ ਦੀ ਲੈ ਗਿਆ, ਨਹਿਰੋਂ ਨਹਿਰੀ ਲੈ ਗਿਆ।
ਲੱਭਦਾ ਜਾਣੇ ਆ।
ਅਸੀਂ ਆਏ ਸੀਗੇ, ਭਾਈ ਹੁਣੀ ਬੜੇ ਦੁਖੀ ਸੀ। ਤੇ ਜ਼ਰੂਰ ਮਿੱਤਰੋ ਦੇਖਿਓ, ਜੇ ਕਿਸੇ ਨੇ ਦੇਖਿਆ ਹੋਵੇ ਤਾਂ ਜ਼ਰੂਰ ਆਪਾਂ ਨੂੰ ਸੰਪਰਕ ਕਰਿਓ। ਚਲੋ ਆਪਾਂ ਹੁਣ ਚੱਲਦੇ ਹਾਂ ਘਰ ਨੂੰ ਫਿਰ ਆਪਾਂ।
ਉਹ ਯਾਰ ਮਿਹਨਤ ਦੀ ਕਮਾਈ ਹੁੰਦੀ ਆ, ਵਧੀਆ ਲੱਭ ਜਵੇ, ਵਧੀਆ ਗੱਲ ਆ ਯਾਰ।
ਉੱਚੀ ਬੋਲੋ। ਹਾਂ
ਅਗਲੇ ਨੇ ਪਤਾ ਨਹੀਂ ਕਿੰਨੀ ਕੁ ਚਾਵਾਂ ਨਾਲ ਰੱਖਿਆ, ਮਿਹਨਤ ਨਾਲ ਰੱਖਿਆ ਟਰੈਕਟਰ। ਪੁੱਤਾਂ ਵਾਂਗੂ ਦਾ ਟਰੈਕਟਰ ਰੱਖਿਆ ਹੁੰਦਾ ਆ।
ਹਾਂ, ਉਹ ਬੰਦਾ ਮਿਹਨਤ ਕਰਦਾ ਆ, ਆਪਣੀ ਚੀਜ਼ ਬਣਾਉਂਦਾ ਆ।
ਹਾਂ।
ਉਹਦਾ ਚੋਰ ਚੂਰ ਉਹ ਮਿੱਤਰੋ ਕਿਸੇ ਪਿੰਡ ਵਾਲੇ ਦੀ, ਮਤਲਬ ਪਿੰਡ ਵਾਲਾ ਵਿੱਚ ਆ ਕੋਈ, ਨਹੀਂ ਤਾਂ ਰਾਹ ਕਿਸੇ ਨੂੰ ਪਤਾ ਹੁੰਦਾ ਕਿਸੇ ਦੇ ਖੂਹ ਦਾ, ਨਾਲੇ ਖੂਹ ਤੋਂ ਕਿਹੜਾ ਰਾਹ ਜਾਂਦਾ ਆ ਕਿਸੇ ਨੂੰ ਪਤਾ ਥੋੜ੍ਹੀ ਹੁੰਦਾ।
ਹੂੰ।
ਪਿੰਡ ਵਾਲਾ ਵੀ ਕੋਈ ਰਲਿਆ ਆ ਨਾਲ। ਬਾਕੀ ਪਤਾ ਤਾਂ ਲੱਗੇ ਜਾਣਾ ਹੁਣ, ਇੱਕ ਦੋ ਦਿਨ ਚ ਪਤਾ ਲੱਗੇ ਜਾਣਾ। ਆਏ ਸੀਗੇ ਇੱਥੇ ਮਿੱਤਰੋ ਪਿੰਡ 'ਚ ਗੇੜੀ ਮਾਰਨ, ਮੋਟਰਸਾਈਕਲ ਕੱਢਿਆ। ਅੱਜ ਤਾਂ ਮੈਂ ਤੇਲ ਤੂਲ ਪਵਾਇਆ। ਅੱਜ ਮੈਂ ਗਿਆ ਸੀਗਾ ਸਟੀਕਰ ਲਵਾਉਣ ਤੇ ਉਹ ਭਾਜੀ ਕੋਲ ਟਾਈਮ ਹੈ ਨਹੀਂ ਸੀ, ਮੈਂ ਘੰਟਾ ਬੈਠਾ ਰਿਹਾ, ਫੇਰ ਵੀ ਭਾਜੀ ਕਹਿੰਦਾ ਹਜੇ ਦੋ ਘੰਟੇ ਲੱਗਣੇ ਆ। ਫੇਰ ਮੈਂ ਆ ਗਿਆ ਸੀਗਾ।
ਮੈਂ ਫਿਰ ਮੈਂ ਕਿਹਾ ਜ਼ਿਆਦਾ ਟਾਈਮ ਬਹਿਣ ਦਾ ਫਾਇਦਾ ਨਹੀਂ, ਉੱਤੋਂ ਮੇਰਾ ਫੋਨ ਵੀ ਡਾਊਨ, ਸਵੇਰ ਦਾ ਚਾਰਜ ਕੀਤਾ, ਅੱਜ ਦਾ ਮੈਂ ਕੀਤਾ ਹੀ ਨਹੀਂ, ਮੁੜ ਕੇ ਹਲਵਾਈ ਕੋਲ ਚਲ ਗਿਆ। ਬਾਕੀ ਯਾਰ ਹੁਣ ਗੇੜੀ ਗੂੜੀ ਮਾਰ ਕੇ ਫਿਰ ਚੱਲਦੇ ਆ ਘਰਾਂ ਨੂੰ। ਮਨੀ ਨੂੰ ਵੀ ਮਿਲਦੇ ਆ ਅੱਜ, ਕੱਲ੍ਹ ਵਾਲਾ ਬਲੌਗ ਐਡ ਨਹੀਂ ਲੱਗਾ ਹੋਇਆ। ਹੂੰ
ਸਤਿ ਸ੍ਰੀ ਅਕਾਲ।
ਉੱਚੀ ਬੋਲ ਉੱਚੀ।
ਸਤਿ ਸ੍ਰੀ ਅਕਾਲ।
ਅੱਜ ਤਾਂ ਨਹੀਂ ਆਇਆ ਕੋਈ ਕੈਸਟਾਂ ਦੇ ਬਰਗਰ ਲੈਣ?
ਨਹੀਂ ਨਹੀਂ।
ਕੈਸਟਾਂ ਦੇ ਕੇ ਗਿਆ ਕੋਈ ਅੱਜ?
ਆਹ
ਕੌਣ? ਗੁਪਤ ਨਾਮ ਰੱਖਣਾ ਹੈ। ਕਿੰਨੀ ਕਿੰਨੀ ਕੈਸਟ ਸੀਗੀ ਉਹਦੀ?
ਨੌ ਸੌ ਪੰਤਾਲੀ।
ਹਾਂ ਅੱਛਾ, ਕਿੰਨੇ ਦੇ ਗਿਆ?
ਪੰਤਾਲੀ ਦੇ ਗਿਆ, ਪੰਤਾਲੀ ਦੇ ਗਿਆ।
ਪੰਤਾਲੀ ਦੇ ਗਿਆ। ਹਾਂਜੀ, ਇਹ Virka ਆ ਮਿੱਤਰੋ, ਇੱਥੇ ਇੱਦਾਂ ਚੱਲਦਾ ਹੈ ਹਨਾ। ਬਾਕੀ ਇੱਥੇ ਬਿਸਕੁਟ ਪਿਆ, ਖਾ ਲਓ। ਹੂੰ ਖਾ
ਬਹੁਤ ਸਾਰੇ ਗੱਲਬਾਤ ਹੈ।
ਖਾ। ਚਲੋ ਜੀ, ਉਹ ਵੀ ਖਾ ਕੇ ਆਨੀ। ਮਿੱਤਰੋ, ਇੱਥੇ ਮੱਛੀ ਵੀ ਅਵੇਲੇਬਲ ਹੋ ਗਈ ਆ, ਤੁਹਾਨੂੰ ਖਾ ਕੇ ਦਿਖਾਉਂਦੇ।
ਮੱਛੀ।
ਉਹ ਚਿਕਨ ਦਾ ਹੀ ਆ, ਗਲਤ ਨਾ ਸਮਝਿਓ ਬਸ। ਪਾ ਦੇ ਹੁਣ, ਇੰਨੇ ਕੁ ਨੂੰ ਰਹੂੰਗਾ।
ਵੱਡਾ ਪੀਸ ਆ, ਛੋਟਾ ਤਾਜ਼ਾ ਹੀ ਆ। ਉਹ ਦਾ ਟੁੱਟ ਜਾਣਾ।
ਹਾਂ, ਇੰਨੇ ਕੁ ਦਿੰਦੇ ਸੌ ਰੁਪਏ ਦੀ ਇਹ। ਇੰਨੇ ਕੁ ਦਿੰਦੇ ਸੌ ਰੁਪਏ ਦੀ।
ਆਹ
ਚਲੋ ਬਹੁਤ ਆ, ਚਾਰ ਪੀਸ ਇੱਕ ਇੱਕ ਖਾ ਲੈਣਾ।
ਆਹ
ਹਨਾ ਨਾ ਕਰਾਂ ਵੱਡੇ
ਮੱਛੀ।
ਰਮ ਦਾ ਟੇਸਟ ਹੁੰਦਾ।
ਨਹੀਂ ਤਾਂ ਕਰਾਂ ਟੇਸਟ ਆਈ ਜਾਂਦਾ।
ਹੂੰ।
ਹੂੰ ਹੂੰ ਸਵਾਦ ਆ, ਸਵਾਦ। ਅੱਜ ਮਿੱਤਰ ਕੁੜੀਆਂ ਦਾ ਮੈਚ ਚੱਲਦਾ ਆ। ਆ ਕੁੜੀਆਂ ਦਾ ਮੈਚ ਵੀ ਨਹੀਂ ਛੱਡਦੇ, ਕਿੱਦਾਂ ਦੇ ਛੜੇ ਬੰਦੇ, ਕੁੜੀਆਂ ਦਾ ਮੈਚ ਤਾਂ ਛੱਡ ਦੋ। ਕਹਿੰਦਾ ਮੈਨੂੰ ਪਸੰਦ ਬਹੁਤ ਆ।
ਸਾਲਾ ਬਾਸੀ ਖਾਣਾ ਖਾ ਕੇ।
ਸੱਦਾ ਸਲੀਲ ਨੂੰ ਨਹੀਂ ਸੱਦਾ, ਭੌਂਕਦਾ। ਚੱਲ ਚੰਗਾ ਫੇਰ ਚਲੀਏ।
ਓਕੇ।
ਭੌਂਕੀ ਜਾਂਦਾ। ਚਲੋ ਇਹ ਆ ਜਾਨਵਰ, ਇਹਨੂੰ ਚਾਰ ਸਾਲ ਖਿਲਾਉਂਗਾ, ਕਹਿੰਦਾ ਚੇਤਾ ਰੱਖੂਗਾ। ਆ ਗਏ ਸੀ ਮਿੱਤਰੋ ਆਪਾਂ ਘਰੇ, ਤੇ ਹੁਣ ਮਿਲਦੇ ਆ ਤੁਹਾਨੂੰ ਕੱਲ੍ਹ ਦੇ ਬਲੌਗ 'ਚ। ਚੰਗਾ ਜੀ, ਬਾਏ।